ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ, ਜਿੱਥੇ ਇੱਕ ਪਾਸੇ ਕਿਸਾਨਾਂ ਨੇ ਕਰ ਦਿੱਤਾ ਦਿੱਲੀ ਜਾਣ ਦਾ ਐਲਾਨ, ਉੱਥੇ ਹੀ ਦੂਜੇ ਪਾਸੇ ਪ੍ਰਸ਼ਾਸਨ ਵੀ ਦਿਖਾਉਣ ਲੱਗਿਆ ਆਪਣੇ ਜ਼ੋਰ, ਕਿਸਾਨਾਂ ਦੇ ਘਰਾਂ ਤੇ ਸੁੱਟਣ ਲੱਗਿਆ ਅਥਰੂ ਗੈਸ ਦੇ ਬੰਬ। ਤੁਸੀਂ ਦੇਖ ਰਹੇ ਹੋ sanjhi awaaz। ਕਿਸਾਨਾਂ ਨੇ ਸੈਂਟਰ ਸਰਕਾਰ ਦਾ ਦਿੱਤਾ ਪ੍ਰਸਤਾਵ ਠੁਕਰਾ ਦਿੱਤਾ ਏ ਅਤੇ ਖਿੱਚ ਲਈਆਂ ਨੇ ਬਾਰਡਰਾਂ ਨੂੰ ਤੋੜ ਕੇ ਦਿੱਲੀ ਜਾਣ ਦੀਆਂ ਤਿਆਰੀਆਂ, ਜਿਸ ਦੇ ਚੱਲਦਿਆਂ ਹੁਣ ਪ੍ਰਸ਼ਾਸਨ ਇੰਨਾ ਡਰ ਗਿਆ ਹੈ ਕਿ ਕਿਸਾਨਾਂ ਦੇ ਘਰਾਂ ਤੇ ਹੀ ਅਥਰੂ ਗੈਸ ਦੇ ਬੰਬ ਸੁੱਟਣ ਲੱਗਾ ਹੈ ਤਾਂ ਕਿ ਕਿਸੇ ਵੀ ਢੰਗ ਨਾਲ ਕਿਸਾਨ ਇਕੱਠੇ ਹੋ ਕੇ border ਤੇ ਨਾ ਆ ਸਕਣ। ਵੀਡੀਓ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਪਿੰਡ ਦੇ ਵਿਚਕਾਰ ਅਥਰੂ ਗੈਸ ਦੇ ਬੰਬ ਸੁੱਟੇ ਜਾ ਰਹੇ ਨੇ, ਪਰ ਦੂਜੇ ਪਾਸੇ ਕਿਸਾਨ ਵੀ ਆਪਣੀਆਂ ਮੰਗਾਂ ਤੇ ਅੜੇ ਹੋਏ ਨੇ ਕਿ ਚਾਹੇ ਕੁਝ ਵੀ ਹੋ ਜਾਵੇ, ਦਿੱਲੀ ਜਾ ਕੇ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਆਉਣਾ ਹੈ। ਸੋ ਆਖਰ ਕਿਉਂ ਸਰਕਾਰ ਆਪਣੇ ਹੀ ਦੇਸ਼ ਦੇ ਲੋਕਾਂ ਨਾਲ ਇੰਨਾ ਬੁਰਾ ਸਲੂਕ ਕਰ ਰਹੀ ਹੈ? ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਰਕਾਰ ਦੀਆਂ ਗੰਦੀਆਂ ਕਰਤੂਤਾਂ ਦਾ ਹਰ ਇੱਕ ਨੂੰ ਪਤਾ ਲੱਗ ਸਕੇ, ਕਿਉਂਕਿ ਜੋ ਲੋਕ ਕਿਸਾਨਾਂ ਨੂੰ ਅੱਤਵਾਦੀ ਜਾਂ ਖਾਲਿਸਤਾਨੀ ਕਹਿ ਰਹੇ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਅਸਲੀ ਅੱਤਵਾਦੀ ਤਾਂ ਸਰਕਾਰ ਬਣੀ ਹੋਈ ਏ। ਹੋਰ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।